ਪੰਜਾਬ ਦੇ ਵਿੱਚ ਹੁਣੇ-ਹੁਣੇ ਭੁਚਾਲ ਦੇ ਝਟਕੇ ਜਿਹੜੇ ਨੇ ਦੇਖਣ ਨੂੰ ਮਿਲੇ ਨੇ, ਜਿਸ ਤੋਂ ਬਾਅਦ ਭੁਚਾਲ ਦੇ ਝਟਕਿਆਂ ਦੇ ਨਾਲ ਧਰਤੀ ਕੰਬਦੀ ਤੇ ਦਹਿਲਦੀ ਦਿਖਾਈ ਦਿੱਤੀ ਹੈ। ਦਰਅਸਲ ਦੱਸ ਦਈਏ ਕਿ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ, ਲੋਕ ਘਰਾਂ ਤੋਂ ਬੇਘਰ ਹੋਏ, ਕਿਉਂਕਿ ਭੁਚਾਲ ਜਿਹੜਾ ਸੀਗਾ ਉਹ ਵੱਧ ਮਾਤਰਾ ਤੇ ਆਇਆ ਔਰ ਇਹ ਸੂਚਨਾ ਜਿਹੜੀ ਆ ਕਾਫੀ ਵਾਇਰਲ ਹੋਈ ਹੈ। ਪੰਜਾਬ ਦੇ ਵਿੱਚ ਭੁਚਾਲ ਦੇ ਝਟਕੇ ਦੇਖਣ ਨੂੰ ਮਿਲੇ ਨੇ। ਇਸ ਦੇ ਮੁਤਾਬਕ ਤੁਹਾਨੂੰ ਦੱਸੀਏ ਤਾਂ ਭੁਚਾਲ ਆਉਣ ਤੇ ਲੋਕ ਜਿਹੜੇ ਸਹਿਮ ਗਏ ਅਤੇ ਘਰਾਂ ਤੋਂ ਬਾਹਰ ਨਿਕਲ ਆਏ। ਜੇ ਗੱਲ ਕਰੀਏ ਤਾਂ ਵਪਾਰਕ ਸੰਸਥਾਵਾਂ ਵਿੱਚ ਬੈਠਣ ਨੂੰ ਲੈ ਕੇ ਝਟਕੇ ਜਿਹੜੇ ਨੇ ਉਹ ਭੁਚਾਲ ਦੇ ਮਹਿਸੂਸ ਹੋਏ ਤੇ ਉਸ ਤੋਂ ਬਾਅਦ ਲੋਕ ਉੱਥੋਂ ਭੱਜ ਗਏ। ਦਰਅਸਲ ਤੁਹਾਨੂੰ ਦੱਸੀਏ ਕਿ ਭੁਚਾਲ ਦੇ ਦੌਰਾਨ ਲਿਫਟ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਹੈ ਔਰ ਇਹ ਕਿਹਾ ਜਾ ਰਿਹਾ ਕਿ ਬਾਹਰ ਜਾਣ ਲਈ ਲਿਫਟ ਦੀ ਬਜਾਏ ਪੌੜੀਆਂ ਦੀ ਵਰਤੋਂ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਤੇ ਫਸ ਗਏ ਹੋ ਤਾਂ ਤੁਸੀਂ ਉੱਥੇ ਭੱਜੋ ਨਾ, ਤੁਹਾਨੂੰ ਸਥਿਰ ਖੜਨਾ ਚਾਹੀਦਾ। ਔਰ ਜਿੱਥੇ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਔਰ ਰਿਪੋਰਟਾਂ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਭੁਚਾਲ ਜਿਹੜਾ ਵਾ ਉਹ ਵੱਧ ਮਾਤਰਾ ਤੇ ਆਇਆ, ਇੱਕ ਤੋਂ ਨੌ ਦੇ ਪੈਮਾਨੇ ਤੇ ਮਾਪਿਆ ਜਾ ਰਿਹਾ ਭੁਚਾਲ ਨੂੰ। ਜਿਹੜਾ ਭੁਚਾਲ ਦਾ ਕੇਂਦਰ ਸੀਗਾ ਉਹ ਜ਼ਿਆਦਾ ਦੱਸਿਆ ਗਿਆ ਔਰ ਇਸ ਦੇ ਨਾਲ ਤੁਹਾਨੂੰ ਦੱਸੀਏ ਤਾਂ ਪੰਜਾਬ ਦੀ ਧਰਤੀ ਜਿਹੜੀ ਆ ਭੁਚਾਲ ਦੇ ਝਟਕਿਆਂ ਦੇ ਨਾਲ ਦਹਿਲਦੀ ਦਿਖਾਈ ਦਿੱਤੀ ਆ। ਔਰ ਦਰਅਸਲ ਇਹ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਭੁਚਾਲ ਦੇ ਦੌਰਾਨ ਕਿਤੇ ਫਸੇ ਹੋਏ ਹੋ ਤਾਂ ਤੁਹਾਨੂੰ ਉੱਥੇ ਹੀ ਠਹਿਰਨਾ ਚਾਹੀਦਾ ਹੈ। ਜੇਕਰ ਤੁਸੀਂ ਕਿਤੇ ਵਾਹਨ ਤੇ ਜਾ ਰਹੇ ਹੋ ਤਾਂ ਤੁਹਾਨੂੰ ਤੁਰੰਤ ਰੁਕਣਾ ਚਾਹੀਦਾ ਹੈ। ਜੇ ਤੁਸੀਂ ਗੱਡੀ ਚਲਾ ਰਹੇ ਹੋ ਤੇ ਪੁਲ ਤੋਂ ਉਤਰ ਕੇ ਤੁਸੀਂ ਸੜਕ ਦੇ ਕਿਨਾਰੇ ਕਿਤੇ ਖੜ ਜਾਓ, ਕਿਉਂਕਿ ਤੁਸੀਂ ਇਸ ਭੁਚਾਲ ਦਾ ਸ਼ਿਕਾਰ ਹੋ ਸਕਦੇ ਹੋ। ਕਿਉਂਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਸੀਂ ਵੱਡੀ ਬਿਲਡਿੰਗ ਆ ਉਹ ਤੁਹਾਡੇ ਤੇ ਡਿੱਗ ਵੀ ਸਕਦੀ ਹੈ, ਭੁਚਾਲ ਦੀ ਵੱਧ ਮਾਤਰਾ ਹੋਣ ਦੇ ਨਾਲ ਨਾਲ ਬਹੁਤ ਵੱਡੇ ਨੁਕਸਾਨ ਵੀ ਹੁੰਦੇ ਨੇ। ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਭੁਚਾਲ ਆਉਣ ਦੀ ਸੂਰਤ ਦੇ ਵਿੱਚ ਤੁਰੰਤ ਕਿਸੇ ਸੁਰੱਖਿਅਤ ਅਤੇ ਖੁੱਲੇ ਮੈਦਾਨ ਦੇ ਵਿੱਚ ਤੁਹਾਨੂੰ ਜਾਣਾ ਚਾਹੀਦਾ ਹੈ। ਇਸ ਦੀ ਸਥਿਤੀ ਵਿੱਚ ਖਿੜਕੀਆਂ, ਅਲਮਾਰੀਆਂ, ਪੱਖੇ ਆਦਿ ਦੇ ਉੱਪਰ ਰੱਖੀ ਹੋਈ ਹਰ ਵਸਤੂ ਜਿਹੜੀ ਆ ਉਹ ਥੱਲੇ ਡਿੱਗ ਸਕਦੀ ਹੈ, ਉਸ ਤੋਂ ਤੁਸੀਂ ਦੂਰ ਚਲੇ ਜਾਓ, ਕਿਉਂਕਿ ਭੁਚਾਲ ਦੇ ਝਟਕਿਆਂ ਦੇ ਨਾਲ ਪਤਾ ਨਹੀਂ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਦੇ ਵਿਚਾਲੇ ਹੁਣ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਦੇ ਵਿੱਚ ਹੁਣ ਕਿਹਾ ਜਾ ਰਿਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਡਰ ਹੈ ਔਰ ਇਹ ਭੁਚਾਲ ਦੇ ਝਟਕਿਆਂ ਦੇ ਨਾਲ ਕਈ ਵਾਰ ਬਹੁਤ ਵੱਡੇ ਨੁਕਸਾਨ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਦੇ ਚੱਲਦੇ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਜਿੱਥੇ ਭੁਚਾਲ ਆਇਆ ਔਰ ਕਿਹਾ ਜਾ ਰਿਹਾ ਕਿ ਇਸ ਦੀ ਜਿਹੜੀ ਇਸ ਨੂੰ ਮਾਪਿਆ ਗਿਆ ਔਰ ਬਹੁਤ ਜ਼ਿਆਦਾ ਵੱਧ ਮਾਤਰਾ ਤੇ ਜਿਹੜਾ ਭੁਚਾਲ ਦੱਸਿਆ ਜਾ ਰਿਹਾ, ਇਸ ਦੇ ਨਾਲ ਲੋਕ ਸਹਿਮ ਗਏ, ਇੱਕਦਮ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਤੇ ਦੱਸ ਦਈਏ ਕਿ ਜਿੱਥੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ ਔਰ ਭੁਚਾਲ ਆਉਣ ਦੇ ਨਾਲ ਦੇ ਨਾਲ ਬਹੁਤ ਵੱਡੇ ਕਈ ਵਾਰ ਨੁਕਸਾਨ ਹੁੰਦੇ ਨੇ। ਤਾਂ ਇਸ ਕਰਕੇ ਜਦੋਂ ਕਿਤੇ ਭੁਚਾਲ ਆਉਂਦਾ ਹੈ, ਲੋਕਾਂ ਨੂੰ ਪਹਿਲਾਂ ਹੀ ਸੁਚੇਤ ਕੀਤਾ ਜਾਂਦਾ ਹੈ ਕਿ ਜੇਕਰ ਇਸ ਸਥਿਤੀ ਦੇ ਵਿੱਚ ਤੁਹਾਨੂੰ ਲੱਗਦਾ ਹੈ ਤੁਸੀਂ ਕਿਤੇ ਫਸੇ ਹੋ ਤਾਂ ਤੁਸੀਂ ਸਾਵਧਾਨ ਰਹੋ, ਉੱਥੇ ਹੀ ਰੁਕ ਜਾਓ, ਕਾਹਲੀ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਤੁਸੀਂ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤਾਂ ਦੱਸੀਏ ਤਾਂ ਹੁਣ ਪੰਜਾਬ ਦੇ ਵਿੱਚ ਹੁਣੇ-ਹੁਣੇ ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਵਿੱਚ ਭੁਚਾਲ ਆਉਣ ਦੀ ਖਬਰ ਜਿਹੜੀ ਆ ਕਾਫੀ ਵਾਇਰਲ ਹੋਈ ਹੈ ਤੇ ਇਸ ਦੇ ਵਿੱਚ ਹੁਣ ਲੋਕ ਜਿਹੜੇ ਨੇ ਡਰੇ ਸਹਿਮੇ ਵੀ ਦਿਖਾਈ ਦਿੱਤੇ।